ਮੰਨ ਲਓ ਜੇ ਆਪਾਂ ਤੁਹਾਡੇ ਤੋਂ ਗੁੜ ਲੈ ਕੇ ਜਾਂਦੇ ਆ ਹਨਾ ਕੁਆਂਟਲ, ਉਹਦੇ 'ਚ ਆਪਾਂ ਜਿਹੜਾ ਸਟੋਰ ਕਿਵੇਂ ਕਰੀਏ ਜਿਹੜਾ ਆਪਣਾ ਗੁੜ ਵਧੀਆ ਰਵੇ?
ਹਾਂਜੀ
ਤੇ ਇਹਦੀ ਗੁੜ ਤੇ ਸ਼ੱਕਰ ਦੀ ਜਿਹੜੀ ਖਾਸੀਅਤ ਕੀ ਆ?
ਹਾਂਜੀ
ਆਮ ਜਿਵੇਂ ਹੋਰ ਗੁੜ ਵੀ ਹੈਗੇ ਆ, ਬਹੁਤ ਆ ਰਹੇ ਆ, ਜਿਵੇਂ ਇੱਥੇ ਵੀ ਬਹੁਤ ਆਏ ਆ, ਪਰ ਆਪਣੇ ਗੁੜ ਦੀ ਜਿਹੜੀ ਖਾਸੀਅਤ ਕੀ ਹੋਊਗੀ? ਇੱਕ ਗੁੜ ਜਿਵੇਂ ਕਹਿ ਦਿੰਦੇ ਆ ਵੀ ਜਦੋਂ ਮੀਂਹ ਜੇ ਪੈਂਦੇ ਉਦੋਂ ਤੁਰ ਪੈਂਦਾ, ਉਹਦਾ ਕੀ ਕਾਰਨ ਹੁੰਦਾ ਜੀ?
ਹਾਂਜੀ। ਉਹ ਕਾਰਨ ਬਾਈ ਇੱਕ ਤਾਂ ਕਈ ਵਾਰ ਤਾਂ ਘਲਾੜੇ ਤੋਂ ਕੱਚਾ ਹੀ ਨਿਕਲ ਜਾਂਦਾ, ਘਲਾੜੇ ਵਾਲਾ ਕੱਚਾ ਬਣਾ ਦਿੰਦਾ।
ਹੂੰ ਹੂੰ
ਦੂਜਾ ਕਾਰਨ ਹੁੰਦਾ ਵੀ ਜਦੋਂ ਹੁਮਸ ਦਾ ਮੌਸਮ ਆ ਜਾਂ ਨਮੀ ਵਾਲਾ ਹੋ ਗਿਆ, ਉਦੋਂ ਗੁੜ ਨੂੰ ਬਚਾ ਕੇ ਰੱਖਣਾ ਹੁੰਦਾ।
ਹੂੰ
ਉਹਦੀ ਸਟੋਰੇਜ 'ਚ ਜੇ ਆਪਾਂ ਅਣਗਹਿਲੀ ਕਰ ਲਈ, ਉਹ ਤਾਂ ਵੀ ਮੈਲਟ ਹੋਊਗਾ।
ਹੂੰ ਹੂੰ। ਇਹ ਜਿਹੜਾ ਆਪਾਂ ਜਿਹੜਾ ਇਹਦਾ ਸਟੋਰ ਕਰਨ ਦਾ ਤਰੀਕਾ, ਮੰਨ ਲਓ ਜੇ ਆਪਾਂ ਤੁਹਾਡੇ ਤੋਂ ਗੁੜ ਲੈ ਕੇ ਜਾਂਦੇ ਆ ਹਨਾ ਕੁਆਂਟਲ, ਉਹਦੇ 'ਚ ਆਪਾਂ ਜਿਹੜਾ ਸਟੋਰ ਕਿਵੇਂ ਕਰੀਏ ਜਿਹੜਾ ਆਪਣਾ ਗੁੜ ਵਧੀਆ ਰਵੇ?
ਹਾਂਜੀ। ਮੇਰੇ ਮੁਤਾਬਕ ਤਾਂ ਜੇ ਥੋੜ੍ਹਾ ਸਟੋਰ ਕਰਨਾ ਤਾਂ ਜਿਵੇਂ ਘਰੇ ਆਪਣੇ ਮਟਕੇ ਤੌੜੇ ਹੁੰਦੇ ਆ, ਉਹਨਾਂ 'ਚ ਪਾ ਕੇ ਰੱਖ ਲਓ, ਉੱਪਰ ਕੱਪੜਾ ਬੰਨ੍ਹ ਦਿਓ, ਜਾਂ ਗੱਤੇ ਦੇ ਪੇਟੀਆਂ, ਲੱਕੜ ਦੀ ਪੇਟੀ, ਲੋਹੇ ਤੋਂ ਪਲਾਸਟਿਕ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ, ਕਿਉਂਕਿ ਉਹ ਬਾਹਰੋਂ ਠੰਡਾ ਹੋ ਜਾਂਦਾ।
ਅੱਛਾ। ਹੂੰ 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 ਹੂੰ।
ਅਤੇ ਇਹ ਵੀ ਟਾਈਮ ਹੁੰਦਾ ਜੀ, ਜਦੋਂ ਬਣਦਾ ਹੈਗਾ, ਜਦੋਂ ਧੁੰਦਾਂ ਪੈਂਦੀਆਂ ਉਹ ਹਵਾ ਬਚਾਉਣਾ, ਫਿਰ ਜਦੋਂ ਨਮੀ ਆਉਂਦੀ ਆ, ਸਾਉਣ ਭਾਦੋਂ ਵਾਲਾ ਮੀਂਹ ਪੈਂਦੇ ਆ, ਉਦੋਂ ਬਚਾਉਣਾ।
ਮਤਲਬ ਇਹਨੂੰ ਹਵਾ ਨਹੀਂ ਲੱਗਣ ਦੇਣੀ ਆਪਾਂ। ਹੂੰ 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 ਹੂੰ
ਅਤੇ ਜਦੋਂ ਲੋਆਂ ਚੱਲਦੀਆਂ ਜੇਠ ਹਾੜ੍ਹ ਵਾਲੀਆਂ, ਜਾਂ ਜਦੋਂ ਪੱਛੋਂ ਚੱਲਦੀ ਆ ਸਾਉਣ ਭਾਦੋਂ ਤੋਂ ਬਾਅਦ, ਉਦੋਂ ਆਪਾਂ ਇਹਨੂੰ ਖੁੱਲ੍ਹਾ ਰੱਖ ਲਓ, ਉਦੋਂ ਹਾਰਡ ਹੋ ਜਾਊਗਾ।
ਹੂੰ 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 ਹੂੰ
ਪਰ ਨਮੀ ਵਾਲੇ ਮੌਸਮ 'ਚ ਇਹਨੂੰ ਏਅਰ ਟਾਈਟ। ਇਹ ਗੰਨੇ ਦੀ ਖੇਤੀ ਬਾਈ ਆਪ ਕਰਦੇ ਆਪਾਂ।
ਹੂੰ ਹੂੰ। ਇਹ ਸਾਰਾ ਆਪਣਾ Organic ਖੇਤੀ ਹੈ ਸਾਰੀ?
ਨਹੀਂ ਬਾਈ, Organic ਨਹੀਂ ਗੀ, ਘੱਟ ਖਾਦਾਂ ਵਾਲੀ ਖੇਤੀ ਹੈ।
ਅੱਛਾ ਅੱਛਾ।
ਮੰਨ ਕੇ ਚੱਲੋ ਵੀ ਯੂਰੀਆ ਦਾ ਆਪਾਂ ਜਮਾਂ ਨਹੀਂ ਪਾਉਂਦੇ, ਅਤੇ ਕੋਈ ਡਾਈ ਦਾ ਅੱਧਾ ਗੱਟਾ ਪੌਣਾ ਗੱਟਾ ਪਾ ਦਿੰਦੇ ਹਾਂ, ਅਤੇ ਇੱਕ ਸਪਰੇਅ ਕਰਦੇ ਕੋਰਾਜਨ ਦੀ।
ਹੂੰ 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 ਹੂੰ। ਇਹ ਆਪਣੇ ਕੋਲੇ ਇੱਕ ਤਾਂ ਗੁੜ ਹੁੰਦਾ, ਤੇ ਹੋਰ ਗੁੜ ਦੇ ਨਾਲ ਨਾਲ ਕੀ?
ਹਾਂਜੀ। ਗੁੜ ਦੇ ਨਾਲ ਬਾਈ ਉੱਥੇ ਆਪਣੇ ਆਊਟਲੈਟ 'ਤੇ ਦਾਲਾਂ ਹੁੰਦੀਆਂ ਬਰਾਨੀ ਸਾਰੀਆਂ, ਫਿਰ ਅਗਾਂਹ ਉਹਨੂੰ ਪ੍ਰੋਸੈਸ ਕਰਕੇ ਬੇਸਣ ਬਣ ਗਿਆ।
ਹੂੰ
ਬੇਸਣ ਦੇ ਪ੍ਰੋਡਕਟ ਹੁੰਦੇ ਆ ਜਿਵੇਂ ਸਬਜ਼ੀ ਵਾਲੇ ਪਕੌੜੇ, ਭੁਜੀਆ, ਬੂੰਦੀ, ਨਮਕੀਨ, ਅਤੇ ਨਾਲ ਦੀ ਨਾਲ ਸ਼ੱਕਰਪਾਰੇ ਅਤੇ ਗੁੜ ਵਾਲਾ ਟਾਂਗਰ।
ਹੂੰ ਹੂੰ
ਇਹ ਤੋਂ ਇਲਾਵਾ ਮਿਲਟ ਦੇ ਬਿਸਕਟ, ਆਟੇ, ਸ਼ੱਕਰ ਵਾਲੇ ਬਿਸਕਟ, ਦੇਸੀ ਘਿਓ ਵਾਲੇ, ਕਣਕ ਦੇ ਆਟੇ ਦੇ ਵੀ ਅਤੇ ਮਿਲਟ ਦੇ ਵੀ।
ਹੂੰ ਹੂੰ। ਇਹ ਜਿਹੜਾ ਆਪਣਾ ਗੁੜ ਆ, ਤੇ ਇਹਦੀ ਗੁੜ ਤੇ ਸ਼ੱਕਰ ਦੀ ਜਿਹੜੀ ਖਾਸੀਅਤ ਕੀ ਆ?
ਹਾਂਜੀ।
ਆਮ ਜਿਵੇਂ ਹੋਰ ਗੁੜ ਵੀ ਹੈਗੇ ਆ, ਬਹੁਤ ਆ ਰਹੇ ਆ, ਜਿਵੇਂ ਇੱਥੇ ਵੀ ਬਹੁਤ ਆਏ ਆ, ਪਰ ਆਪਣੇ ਗੁੜ ਦੀ ਜਿਹੜੀ ਖਾਸੀਅਤ ਕੀ ਹੋਊਗੀ?
ਖਾਸੀਅਤ ਵੀਰੇ ਇਹੀ ਆ ਵੀ ਪਿਓਰ ਹੈ, ਪਿਓਰ ਕੁਆਲਿਟੀ ਦਾ, ਕੋਈ ਮਿਲਾਵਟ ਨਹੀਂ, ਕੋਈ ਚੀਨੀ ਦੀ ਮਿਲਾਵਟ ਨਹੀਂ, ਕੋਈ ਕੈਮੀਕਲ ਨਹੀਂ।
ਹੂੰ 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 ਹੂੰ
ਭਿੰਡੀ ਦੇ ਪਾਣੀ ਨਾਲ ਨਿਤਾਰ ਕੇ ਬਣਾਉਂਦੇ ਆ।
ਹੂੰ
ਜੇ ਕੋਈ ਚਾਹਵੇ ਸੱਜਣ ਮਿੱਤਰ ਵੀ ਆਪਦੀ ਦੇਖ ਰੇਖ 'ਚ ਬਣਾਉਣਾ, ਤਾਂ ਉਹਦੇ ਸਾਹਮਣੇ ਵੀ ਬਣਾ ਕੇ ਦੇ ਦਾਂਗੇ।
ਹੂੰ ਹੂੰ ਹੂੰ। ਜਿਹੜਾ ਕੈਮੀਕਲ ਵਾਲਾ ਹੁੰਦਾ ਉਹਦੀ ਚਾਹ ਤਾਂ ਕਰਕੇ ਪਾੜਦੇ ਵੀ ਕੈਮੀਕਲ ਕਰਕੇ, ਜਿਹੜਾ ਇਹ ਭਿੰਡੀ ਵਾਲਾ ਇਹਦੇ।
ਹਾਂਜੀ ਹਾਂਜੀ। ਇਹ ਬਈ ਇਹ 4 ਤੋਂ 5 ਤਰ੍ਹਾਂ ਦੇ ਕੈਮੀਕਲ ਪੈਂਦੇ ਆ।
ਹੂੰ
ਇਹ ਪਹਿਲਾਂ ਤਾਂ ਪੈਂਦਾ ਇਹ ਜਿਹਨੂੰ ਰੰਗ ਕਾਰਡ ਕਹਿ ਦਿੰਦੇ ਆਪਾਂ, ਜਿਹਦੇ ਨਾਲ ਕੱਪੜੇ ਸਾਫ਼ ਕਰਦੇ ਆ, ਉਹ ਵੀ ਪੈਂਦਾ।
ਹੂੰ ਹੂੰ
ਫਿਰ ਇਹ 'ਚ ਰੰਗ ਪੈਂਦਾ।
ਹੂੰ
ਇੱਕ ਸੈਫਰੋਨ ਮੇਰੇ ਧਿਆਨ 'ਚ ਨਹੀਂ ਆਉਂਦਾ, ਇੱਕ ਕੈਮੀਕਲ ਹੋਰ ਪੈਂਦਾ ਨਿਖਾਰ ਕਰਨ ਵਾਸਤੇ।
ਹੂੰ ਹੂੰ
ਤੇ ਉਹਨਾਂ ਨਾਲ ਕੁਆਲਿਟੀ ਇਹਦੀ ਸ਼ਾਈਨਿੰਗ ਬਹੁਤ ਬਣ ਜਾਂਦੀ ਹੈ, ਪਰ ਜਿਹੜੀ ਕੁਆਲਿਟੀ ਹੈਗੀ ਹੈ ਇਹਦੀ, ਜਿਹੜੀ ਗੁਣਵੱਤਾ, ਉਹ ਖਤਮ ਹੋ ਜਾਂਦੀ ਹੈ।
ਹੂੰ। ਇਹ ਜਿਹੜਾ ਗੁੜ ਬਣਾਉਣੇ ਆਪਾਂ, ਇਹਦਾ ਗੰਨੇ ਦੀ ਵੈਰਾਈਟੀ ਹੈ ਜਿਹੜੀ, ਇਹ ਕਿਹੜੀ ਵੈਰਾਈਟੀ ਹੈ ਜੀ ਇਹ?
ਆਪਣੇ ਕੋਲੇ ਬਾਈ 118 ਵੈਰਾਈਟੀ ਹੈ, ਪਰ ਜ਼ਿਆਦਾ 199 ਵੈਰਾਈਟੀ ਦਾ ਵੀ ਗੁੜ ਹੈਗਾ, ਜ਼ਿਆਦਾ 118।
ਹੂੰ ਹੂੰ ਹੂੰ। ਸਭ ਤੋਂ ਵਧੀਆ ਗੁੜ ਇਸੇ ਵੈਰਾਈਟੀ ਦਾ ਹੀ ਬਣਦਾ ਜੀ?
ਮੈਂ ਤਿੰਨ ਵੈਰਾਈਟੀਆਂ ਦੇਖੀਆਂ ਬਾਈ, ਜਿੰਨਾ ਕਿ ਮੈਨੂੰ ਨੌਲੇਜ ਹੈ, ਵੀ ਹੋ ਸਕਦਾ ਜ਼ਿਆਦਾ ਹੋਣ।
ਹੂੰ ਹੂੰ
85, 9903, 118।
ਹੂੰ ਹੂੰ। ਤੇ ਗੁੜ ਦੇ ਮੁਕਾਬਲੇ ਦੇ ਵਿੱਚ ਜਿਹੜੀ ਵੈਰਾਈਟੀਆਂ ਦੇ ਹਿਸਾਬ ਨਾਲ ਸਭ ਤੋਂ ਵੱਧ ਕਿਹੜੀ ਵੈਰਾਈਟੀ ਦਾ ਗੁੜ ਨਿਕਲਦਾ ਉਹ ਤੁਹਾਡੇ ਹਿਸਾਬ ਨਾਲ ਜੀ?
ਜੇ ਤਾਂ ਦੇਖ, ਇਹ ਨਾ ਰੁੱਤ ਮੁਤਾਬਕ ਹੈ, ਜਿਵੇਂ ਜਲਦੀ ਅਰਲੀ ਵੈਰਾਈਟੀ ਹੈਗੀ ਆ 99, ਫਿਰ ਆ ਜਾਂਦੀ ਹੈ 118, 85 ਲੇਟ ਹੈ।
ਹੂੰ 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 ਹੂੰ
ਪਰ ਜੇ ਰਿਕਵਰੀ ਮੁਤਾਬਕ ਵੇਖੀਏ ਤਾਂ ਮੈਨੂੰ ਲੱਗਦਾ ਵੀ 99 ਦੀ ਰਿਕਵਰੀ ਬਹੁਤ ਜ਼ਿਆਦਾ।
ਹੂੰ ਹੂੰ
ਪਿੰਡ ਛੋਟੇ ਭਾਈ ਆਪਣਾ ਕਰਾਈ ਵਾਲਾ, ਨੇੜੇ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹੂੰ ਹੂੰ
ਤੇ ਜਿਹੜਾ ਆਪਣਾ ਸਟੋਰ ਹੈਗਾ ਮਲੋਟ ਮੁਕਤਸਰ ਰੋਡ, ਨੇੜੇ ਪਿੰਡ ਕਰਾਈ ਵਾਲਾ।
ਹੂੰ ਹੂੰ ਹੂੰ
ਮਲੋਟ ਤੋਂ ਮੁਕਤਸਰ ਰੋਡ ਤੇ ਜਦੋਂ ਆਪਾਂ ਜਾਂਦੇ ਆ, 8 ਕਿਲੋਮੀਟਰ ਦੂਰ ਮੁਕਤਸਰ ਵਾਲੀ ਸਾਈਡ ਆ ਜੀ, ਉੱਥੇ ਆਪਣਾ ਘਲਾੜ ਲੱਗਿਆ, ਉੱਥੇ ਹੀ ਆਪਣਾ ਕੋਲੂ ਤੇ ਲੱਗੇ ਵੇ ਆ ਤੇ ਉੱਥੇ ਹੀ ਗੁੜ ਵਾਲਾ ਲੱਗਿਆ।
ਹੂੰ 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 ਹੂੰ। ਜੇ ਆਪਣੇ ਤੋਂ ਕਿਸੇ ਨੇ ਮੰਨ ਲਓ ਗੁੜ ਕਢਾ ਕੇ ਵੀ ਲੈ ਕੇ ਜਾਣਾ ਹੋਵੇ, ਗੰਨਾ ਆਪਦਾ ਹੋਵੇ, ਉਹ ਵੀ ਕੱਢ ਕੇ ਦਿੰਦੇ?
ਕੱਢ ਕੇ ਦਿੰਦੇ ਆ ਜੀ, ਉਹ ਵੀ ਕੰਮ ਚੱਲੀ ਜਾਂਦਾ ਨਾਲ ਦੇ ਨਾਲ।
ਅੱਛਾ। ਹੂੰ ਹੂੰ। ਤੇ ਜੇ ਕਿਸੇ ਨੇ ਬੀਜ ਲੈਣਾ ਹੋਵੇ ਗੰਨੇ ਦਾ, ਉਹ ਮਿਲ ਜਾਂਦਾ ਆਪਣੇ ਕੋਲੋਂ?
ਬੀਜ ਬਾਈ ਜੀ ਪਹਿਲਾਂ ਤਾਂ ਆਪਾਂ ਵੰਡਿਆ ਬੀਜ ਥੋੜ੍ਹਾ ਜਿਹਾ, ਪਰ ਗੰਨਾ ਉਹਨਾਂ ਕੀ ਸੀਗਾ ਵੀ ਹੁਣ ਗੁੜ ਦੀ ਡਿਮਾਂਡ ਵੱਧ ਗਈ, ਬੀਜ ਜੋਗਾ ਫਿਲਹਾਲ ਆਪਣੇ ਕੋਲ ਹੈ ਨਹੀਂ ਹੁਣ।
ਹੂੰ ਹੂੰ। ਠੀਕ ਹੈ, ਬਹੁਤ ਬਹੁਤ ਮਿਹਰਬਾਨੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗੇ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਭਾਈ।